ਨਾਬਾਲਗ ਭਰਾ ਵੱਲੋਂ ਆਪਣੀ ਹੀ ਭੈਣ ਦਾ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਹਰਿਆਣਾ ਦੇ ਕੈਥਲ ਦੀ ਨਾਨਕ ਕਲੋਨੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਨਾਬਾਲਗ ਮੁੰਡੇ ਤੇ ਇਹ ਦੋਸ਼ ਹੈ ਕਿ ਉਸ ਦੀ ਭੈਣ ਨੇ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਅਤੇ ਇਸ ਦੇ ਕਰਕੇ ਉਸ ਨੇ ਆਪਣੀ ਭੈਣ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਮੁਲਜ਼ਮ ਨੇ ਭੈਣ ਦੀ ਨਣਦ ਅਤੇ ਸੱਸ ਨੂੰ ਵੀ ਗੋਲੀਆਂ ਮਾਰ ਕੇ ਫੱਟੜ ਕੀਤਾ ਹੈ। ਸੱਸ ਅਤੇ ਨਣਦ ਦੋਵੇਂ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ। ਇਸ ਮਗਰੋਂ ਨਾਬਾਲਗ ਰਮਨ ਪਿਸਤੌਲ ਲੈ ਕੇ ਥਾਣੇ ਵਿੱਚ ਪਹੁੰਚ ਗਿਆ ਅਤੇ ਆਤਮ ਸਮਰਪਣ ਕਰ ਦਿੱਤਾ। ਮ੍ਰਿਤਕ ਦੀ ਪਛਾਣ ਕੋਮਲ ਵਜੋਂ ਹੋਈ ਹੈ। ਇਹ ਵੀ ਜਾਣਕਾਰੀ ਹੈ ਕਿ ਮੁਲਜ਼ਮ ਨੇ ਇੰਸਟਾਗ੍ਰਾਮ ਤੇ ਵੀਡੀਓ ਪੋਸਟ ਕੀਤੀ। ਵੀਡੀਓ ਵਿੱਚ ਕੁਝ ਦੂਰ ਪੈਦਲ ਚੱਲਦਾ ਹੋਇਆ ਵਿਖਾਈ ਦਿੰਦਾ ਹੈ। ਫਿਰ ਉਹ ਅਚਾਨਕ ਆਟੋ ਵਾਲੇ ਨੂੰ ਰੋਕ ਕੇ ਥਾਣੇ ਚੱਲਣ ਦੀ ਗੱਲ ਕਹਿੰਦਾ ਹੈ। ਇਸ ਦੌਰਾਨ ਉਹ ਵੀਡੀਓ ਵਿੱਚ ਆਖਦਾ ਹੈ ਕਿ ਸਾਡੇ ਪਿੰਡ ਦੀ ਕੁੜੀ ਜੋ ਆਪਣੀ ਮਰਜ਼ੀ ਨਾਲ ਵਿਆਹ ਕਰੇਗੀ ਤਾਂ ਉਸ ਦਾ ਇਹੀ ਹਾਲ ਹੋਵੇਗਾ, ਉਸ ਮੁੰਡੇ ਨੂੰ ਵੀ ਮਾਰਾਂਗੇ, ਅੱਜ ਤਾਂ ਉਹ ਬਚ ਗਿਆ। ਵੀਡੀਓ ਵਿੱਚ ਉਹ ਆਖ ਰਿਹਾ ਹੈ ਕਿ ਇਸ ਸੰਬੰਧੀ ਜੋ ਸਮਝੌਤਾ ਕਰਾਉਣ ਆਵੇਗਾ ਉਸ ਨੂੰ ਵੀ ਬਾਹਰ ਆ ਕੇ ਮਾਰਾਂਗਾ। ਤਾਂ ਇਹ ਖਬਰ ਹਰਿਆਣਾ ਦੇ ਕੈਥਲ ਦੀ ਹੈ, ਜਿੱਥੇ ਵੱਡੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਿਕ ਆਪਣੀ ਮਰਜ਼ੀ ਨਾਲ ਕੁੜੀ ਨੇ ਵਿਆਹ ਕਰਵਾਇਆ ਸੀ ਅਤੇ ਇਸੇ ਤੋਂ ਖਫਾ ਹੋ ਕੇ ਨਾਬਾਲਗ ਭਰਾ ਨੇ ਆਪਣੀ ਭੈਣ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਖੈਰ, ਮਾਮਲਾ ਥਾਣੇ ਪਹੁੰਚ ਚੁੱਕਿਆ ਹੈ। ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।